ਬੀਤੇ ਦਿਨੀ ਪੂਣੇ ਵਿਖੇ ਹੋਈ ਨੈਸ਼ਨਲ ਮੁੱਕੇਬਾਜ਼ੀ ਚੈਂਪੀਅਨਸ਼ਿਪ ਵਿੱਚ ਫਗਵਾੜਾ ਦੀਆਂ ਬੇਬੇ ਨਾਨਕੀ ਸਕੂਲ ਦੀਆਂ 2 ਵਿਦਿਆਰਥਣਾਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਕਾਂਸੇ ਦੇ ਮੈਡਲ ਜਿੱਤ ਕੇ ਆਪਣਾ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਇੱਥੇ ਦੱਸ ਦਈਏ ਕਿ ਮੈਡਲ ਜਿੱਤਣ ਵਾਲੀਆਂ ਇਹ ਵਿਦਿਆਰਥਣਾਂ ਆਰਥਿਕ ਪੱਖੋਂ ਥੋੜ੍ਹਾ ਕਮਜ਼ੋਰ ਹਨ ਅਤੇ ਯੂਥ ਵੌਇਸ ਫਾਊਂਡੇਸ਼ਨ ਨੇ ਇਹਨਾਂ ਖਿਡਾਰਨਾਂ ਦੀ ਬਾਂਹ ਫੜੀ ਹੈ। ਸੰਸਥਾ ਦੀ ਮਦਦ ਨਾਲ ਹੀ ਇਹਨਾਂ ਖਿਡਾਰਨਾਂ ਨੇ ਨੈਸ਼ਨਲ ਪੱਧਰ ਤੇ ਹੋਈ ਮੁੱਕੇਬਾਜ਼ੀ ਚੈਂਪੀਅਨਸ਼ਿਪ ਵਿੱਚ ਕਾਂਸੇ ਦੇ ਮੈਡਲ ਜਿੱਤ ਕੇ ਸੰਸਥਾ ਅਤੇ ਸਕੂਲ ਦਾ ਨਾਮ ਦੇ ਨਾਲ-ਨਾਲ ਪੰਜਾਬ ਦਾ ਨਾਮ ਵੀ ਚਮਕਾਇਆ ਹੈ। ਫਾਊਂਡੇਸ਼ਨ ਵੱਲੋਂ ਜੇਤੂ ਲੜਕੀਆਂ ਨੂੰ ਨਕਦ ਇਨਾਮ ਦੇ ਕੇ ਵੀ ਸਨਮਾਨਿਆ ਗਿਆ। ਬੁਲਾਰਿਆਂ ਨੇ ਇਹਨਾਂ ਦੋਵਾਂ ਖਿਡਾਰਨਾਂ ਦਾ 12ਵੀਂ ਤੱਕ ਦੀ ਸਾਰੀ ਪੜ੍ਹਾਈ ਦਾ ਖਰਚਾ ਕਰਨ ਦਾ ਵੀ ਐਲਾਨ ਕੀਤਾ ਹੈ, ਜਦਕਿ ਫਾਊਂਡੇਸ਼ਨ ਦੇ ਪ੍ਰਧਾਨ ਗਗਨਦੀਪ ਢੱਟ ਨੇ ਬੱਚਿਆਂ ਲਈ ਹੋਰ ਵੀ ਕਈ ਉਪਰਾਲੇ ਕੀਤੇ। Welcome Punjab ਤੋਂ ਨਰੇਸ਼ ਪਾਸੀ ਦੀ ਰਿਪੋਰਟ।
ਅੱਜ ਸਾਡੇ ਲਈ ਖੁਸ਼ੀ ਦਾ ਮੌਕਾ ਕਿ ਸਾਡੀ ਜਿਹੜੀਆਂ ਕੁੜੀਆਂ ਗਈਆਂ ਸੀ ਪੂਨੇ ਬਾਕਸਿੰਗ ਫੈਡਰੇਸ਼ਨ ਆਫ ਇੰਡੀਆ the championship national level ਤੋਂ ਪੰਜਾਬ ਸੂਬੇ ਨੂੰ ਰਿਪਰੈਜ਼ੈਂਟ ਕਰਨ ਲਈ, ਉਹ ਬ੍ਰੌਂਜ਼ ਮੈਡਲ ਜਿੱਤ ਕੇ ਆਈਆਂ ਉਹਨਾਂ ਚੋਂ ਦੋ ਕੁੜੀਆਂ। ਤੇ ਸਾਡੇ ਫਗਵਾੜੇ ਲਈ ਤੇ ਸਾਡੇ ਸਕੂਲ ਲਈ, ਬੇਬੇ ਨਾਨਕੀ ਲਈ ਬਹੁਤ ਹੀ ਫਖਰ ਵਾਲੀ ਗੱਲ ਆ ਕਿ ਸਾਡਾ ਇਹ ਜਿਹੜਾ ਨਾਮ ਰੌਸ਼ਨ ਕੀਤਾ ਕੁੜੀਆਂ ਨੇ, ਸਾਡੇ ਲਈ ਇੱਕ ਅੱਗੇ ਆਉਣ ਵਾਲੀ ਜਨਰੇਸ਼ਨ ਲਈ, ਸਾਡੀ ਐਨਜੀਓ ਲਈ ਤੇ ਸਾਡੇ ਕੋਚ ਸਾਹਿਬ ਲਈ ਇਹਨਾਂ ਨੇ ਸਾਨੂੰ ਹਿੰਮਤ ਦਿੱਤੀ ਹੈ ਕਿ ਕਿਸੇ ਚੀਜ਼ ਦੇ ਵੀ ਪਿੱਛੇ ਪੈ ਜਾਓ, ਜੇ ਤੁਸੀਂ ਦਿਲੋਂ ਕਰੋਗੇ ਤਾਂ ਇਹ ਜ਼ਰੂਰ ਪੂਰੀ ਹੋਊਗੀ। ਤੇ ਇਹਦੇ ਵਿੱਚ ਸਾਡਾ ਕੋਈ ਯੋਗਦਾਨ ਨਹੀਂ ਹੈ। ਮੈਂ ਫਿਰ ਕਹਿ ਰਿਹਾ, ਜੋ ਸਾਡੇ ਤੋਂ ਚੀਜ਼ਾਂ ਕਰਾਈਆਂ ਗਈਆਂ ਸਾਡੀ ਐਨਜੀਓ ਵੱਲੋਂ, ਉਸ ਸੱਚੇ ਪਾਤਸ਼ਾਹ ਨੇ ਕਰਾਈਆਂ। ਇਹ ਬੱਚਿਆਂ ਦੀ ਮਿਹਨਤ ਹੈ, ਕੋਚ ਸਾਹਿਬ ਦੀ ਮਿਹਨਤ ਹੈ। ਅਸੀਂ ਸਿਰਫ ਇੱਕ ਜ਼ਰੀਆ ਸੀਗੇ ਕਿ ਹਾਂ, ਲੋਕਾਂ ਤੱਕ ਇਹ ਪਹੁੰਚਾਉਣ ਦਾ ਕਿ ਇਹ ਇੱਕ ਜਿਹੜੇ ਲੋੜਵੰਦ ਪਰਿਵਾਰ ਨੇ, ਜੇ ਆਪਾਂ ਇਹਨਾਂ ਦੀ ਹੈਲਪ ਕਰਾਂਗੇ ਨਹੀਂ ਤੇ ਇਹ ਅੱਗੇ ਆ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਿੱਦਾਂ ਕਰਨਗੀਆਂ? ਕਿਉਂਕਿ ਜੇ ਇਹ ਟੈਲੈਂਟ ਪਿੱਛੇ ਰਹਿ ਜਾਊਗਾ, ਸਾਡੇ ਦੇਸ਼ ਦਾ ਬੜੇ ਟੈਲੈਂਟ ਇੱਦਾਂ ਪਿੱਛੇ ਰਹਿ ਜਾਣਗੇ। ਇਸ ਕਰਕੇ ਮੈਂ ਇੱਕ ਵਾਰ ਫਿਰ ਇਹਨਾਂ ਕੁੜੀਆਂ ਨੂੰ ਬਹੁਤ ਬਹੁਤ ਸ਼ਾਬਾਸ਼ੀ ਦਿੰਦਾ, ਇਹਨਾਂ ਨੂੰ ਮੁਬਾਰਕਾਂ ਦਿੰਦਾ, ਸਕੂਲ ਨੂੰ, ਮੈਨੇਜਮੈਂਟ ਨੂੰ, ਆਪਣੇ ਕੋਚ ਸਾਹਿਬ ਨੂੰ, ਸਾਰਿਆਂ ਨੂੰ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ। ਤੇ ਮੈਂ ਆਸ ਕਰਦਾ ਕਿ ਅੱਗੇ ਇਹ ਇੱਦਾਂ ਹੀ ਨਾਮ ਸਾਡਾ ਰੌਸ਼ਨ ਕਰਦੇ ਰਹਿਣਗੇ ਤੇ ਬਾਕਸਿੰਗ ਦਾ ਜਿਹੜਾ ਸਾਡਾ ਸੁਪਨਾ ਹੈ ਗੋਲਡ ਮੈਡਲ ਦਾ, ਇਹ ਜ਼ਰੂਰ ਪੂਰਾ ਕਰਨਗੇ।
ਹਾਂਜੀ, ਕਿੱਥੇ ਤੁਹਾਡਾ ਕੰਪੀਟੀਸ਼ਨ ਹੋਇਆ ਸੀ?
ਪੂਣੇ 'ਚ।
ਪੂਣੇ 'ਚ ਹੋਇਆ ਨਾ। ਤੇ ਕਿੱਦਾਂ ਦਾ ਟਫ ਕੰਪੀਟੀਸ਼ਨ ਸੀ ਤੁਹਾਡਾ ਇਹ?
ਵਧੀਆ ਸੀ।
ਟਫ ਸੀਗਾ ਕਿ ਈਜ਼ੀ ਸੀਗਾ?
ਟਫ ਸੀ।
ਟਫ ਸੀਗਾ।
ਹਾਂਜੀ।
ਤੇ ਤੁਹਾਨੂੰ ਕੋਚਿੰਗ ਕੌਣ ਦਿੰਦਾ, ਕਿਹੜੇ ਸਰ ਦੇ ਆ?
ਪ੍ਰਿੰਸ ਸਰ ਤੇ ਅਤੁਲ ਸਰ।
ਤੁਸੀਂ ਅੱਛਾ, ਕਿੰਨੇ ਚਿਰ ਤੋਂ ਤੁਸੀਂ ਕਰਦੇ ਪ੍ਰੈਕਟਿਸ?
1 ਸਾਲ ਹੋ ਗਏ।
ਸਾਲ ਹੋ ਗਿਆ। ਕਿੱਥੇ ਕਰਦੇ ਹੋ?
ਅਕਾਲ ਸਟੇਡੀਅਮ।
ਅਕਾਲ ਸਟੇਡੀਅਮ। ਡੇਲੀ ਕਰਦੇ ਹੋ?
Yes sir.
ਤੇ ਤੁਸੀਂ ਨੈਕਸਟ ਤੁਹਾਡਾ ਕੀ ਸੁਪਨਾ ਆ, ਕਿੱਥੇ ਤੁਸੀਂ ਖੇਡਣ ਜਾਣਾ ਆ?
ਇੰਟਰਨੈਸ਼ਨਲ। ਮੈਂ ਗਗਨ ਸਰ ਨੂੰ thanks ਕਹਿਣਾ ਚਾਹੁੰਦੀ ਹਾਂ, ਮੇਰੇ ਆਰੀਅਨ ਸਰ ਤੇ ਪ੍ਰਿੰਸ ਸਰ ਤੋਂ ਔਰ ਸਾਡੀ ਸਕੂਲ ਦੀ ਟੀਚਰਾਂ ਨੂੰ thanks ਕਹਿਣਾ ਚਾਹੁੰਦੀ ਹਾਂ। ਉਹਨਾਂ ਨੇ ਮੈਨੂੰ ਹੈਲਪ ਕੀਤਾ ਅੱਗੇ ਜਾਣ ਦਾ। Thanks.
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਤੁਸੀਂ ਬੱਚੇ ਨੂੰ ਟ੍ਰੇਨਿੰਗ ਦਿੰਦੇ ਆ ਤੇ ਬੱਚੇ ਜਿਹੜੇ ਇਸ ਵਾਰ ਜਿੱਤ ਕੇ ਆਏ ਆ?
ਸਰ, ਅਸੀਂ ਤਾਂ ਪਹਿਲਾਂ ਤਾਂ ਬਹੁਤ ਬਹੁਤ ਖੁਸ਼ ਹਾਂ ਇਸ ਵਾਰ। ਤੇ ਮੇਨ ਸਾਡਾ ਸੀ ਕੰਪੀਟੀਸ਼ਨ ਦਾ, ਤੇ ਕੰਪੀਟੀਸ਼ਨ ਵਿੱਚ ਸਾਨੂੰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਬੱਚਿਆਂ ਦੇ। ਹੁਣ ਬੱਚਿਆਂ ਦੀ ਲਾਈਫ ਬਣ ਸਕਦੀ ਹੈ ਇੱਥੋਂ ਜਿੱਤਣ ਤੋਂ ਬਾਅਦ। ਬੱਚੇ ਹੁਣ ਆਲ ਇੰਡੀਆ ਚੈਂਪੀਅਨਸ਼ਿਪ ਜਿਹੜੀ ਕਿ ਗੋਆ ਦੇ ਵਿੱਚ ਹੋ ਰਹੀ ਆ, ਉਹਦੇ ਵਿੱਚ ਜਾ ਕੇ ਪਾਰਟੀਸਪੇਟ ਕਰਨ ਲਈ ਐਲੀਜੀਬਲ ਹੋ ਗਏ ਨੇ।
ਤੇ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਕਦੋਂ ਦਿੰਦੇ ਨੇ ਤਾਂ ਇਹ ਕਿੰਨੇ ਟਾਈਮ ਦਿੰਦੇ ਆ?
ਬੱਚਿਆਂ ਨੂੰ ਟ੍ਰੇਨਿੰਗ ਸਵੇਰੇ ਤੇ ਸ਼ਾਮ ਦੋ ਟਾਈਮ ਦਿੱਤੀ ਜਾਂਦੀ ਆ। ਸਵੇਰ ਦੇ ਟਾਈਮ ਤੇ 2 ਘੰਟੇ ਲੱਗਦੀ ਹੈ, 6 ਵਜੇ ਤੋਂ ਲੈ ਕੇ 8 ਵਜੇ ਤੱਕ ਕਲਾਸ, ਤੇ ਸ਼ਾਮ ਦੇ ਟਾਈਮ ਤੇ 3:30 ਤੋਂ ਲੈ ਕੇ 5:30 ਵਜੇ ਤੱਕ ਕਲਾਸ ਹੁੰਦੀ ਹੈ, ਸਮ ਟਾਈਮ 6 ਵਜੇ ਤੱਕ।
ਤੇ ਜਿਹੜੇ ਬੱਚੇ ਜਿੱਤ ਕੇ ਆਏ ਆ, ਇਹ ਕਿਹੜੇ ਏਸੇ ਸਕੂਲ ਦੇ ਆ?
ਜੀ ਸਰ, ਇਹ ਬੇਬੇ ਨਾਨਕੀ ਸਕੂਲ ਦੇ, ਰਾਮਗੜੀਆ ਦੇ ਹੀ ਆ ਜੀ। ਤੇ ਵੈਸੇ ਸਾਡੇ ਕੋਲ ਬੱਚੇ ਦੂਸਰੇ ਸਕੂਲ ਦੇ ਵੀ, ਹਦੀਆਬਾਦ ਸਰਕਾਰੀ ਗੌਰਮੈਂਟ ਸਕੂਲ ਦੇ ਬੱਚੇ ਵੀ ਗਏ ਸੀ, ਬਟ ਉਹ ਪਾਰਟਿਸਿਪੇਟ ਹੀ ਕਰ ਪਾਏ।
ਤੇ ਇਹ ਬੱਚੇ ਕਦੋਂ ਤੋਂ ਮਤਲਬ ਇਹ ਕੰਪੀਟੀਸ਼ਨ ਲੜਦੇ ਆ? ਜਿਹੜੇ ਪਹਿਲੇ ਕੋਈ ਲੜੇ ਇਹਨਾਂ ਨੇ ਕੰਪੀਟੀਸ਼ਨ?
ਜੀ ਸਰ, ਇਹ ਪਹਿਲਾਂ ਵੀ ਕੰਪੀਟੀਸ਼ਨ ਲੜ ਚੁੱਕੇ। ਇਹਨਾਂ ਦਾ ਖੇਡਾਂ ਵਤਨਾਂ ਪੰਜਾਬ ਦੇ ਵਿੱਚੋਂ ਵੀ ਪੋਜੀਸ਼ਨ ਹਾਸਲ ਕੀਤੀਆਂ ਨੇ। ਸਕੂਲੀ ਗੇਮਸਾਂ, ਜਿਹੜੇ ਸਕੂਲੀ ਗੇਮਾਂ ਹੋਈਆਂ ਸੀਗੀਆਂ, ਉਹਨਾਂ ਵਿੱਚੋਂ ਸਟੇਟ ਲੈਵਲ 'ਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਉਸ ਤੋਂ ਇਲਾਵਾ ਇੱਕ French boxing championship state level ਦੀ ਸੀ, ਉਹਦੇ ਵਿੱਚੋਂ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਹਾਸਲ ਕੀਤਾ ਤੇ 18 ਮੈਡਲ ਹਾਸਲ ਕੀਤੇ ਨੇ, ਜਿਨ੍ਹਾਂ ਵਿੱਚੋਂ 9 ਗੋਲਡ, 5 ਸਿਲਵਰ ਤੇ 4 ਬ੍ਰੌਂਜ਼ ਸੀ।